ਕਦੇ ਸੋਚਿਆ ਹੈ ਕਿ ਕਿਵੇਂ ਸਿਰਫ ਕੁਝ ਸ਼ਬਦ ਇੱਕ ਪੂਰੀ ਸ਼ਖਸੀਅਤ ਦੀ ਤਸਵੀਰ ਬਣਾ ਸਕਦੇ ਨੇ? ਅੱਜ ਆਪਾਂ ਭਾਈ ਨੰਦ ਲਾਲ ਜੀ ਦੀ ਇੱਕ ਰਚਨਾ ਚੋਂ ਕੁਝ ਲਾਈਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਉਹ ਲਾਈਨਾਂ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਐਸਾ ਜ਼ਬਰਦਸਤ ਪੋਰਟਰੇਟ ਪੇਸ਼ ਕਰਦੀਆਂ ਨੇ, ਜਿਸ ਦੀ ਗੂੰਜ ਸਦੀਆਂ ਤੋਂ ਸੁਣਾਈ ਦੇ ਰਹੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸੱਚੀ ਹੋ ਸਕਦਾ ਹੈ? ਕੀ ਸਿਰਫ ਦੋ ਲਾਈਨਾਂ ਇੱਕ ਪੂਰੀ ਵਿਰਾਸਤ ਨੂੰ ਬਿਆਨ ਕਰ ਸਕਦੀਆਂ ਨੇ? ਤਾਂ ਚਲੋ ਫਿਰ ਇਸ ਸਵਾਲ ਦਾ ਜਵਾਬ ਲੱਭਦੇ ਹਾਂ ਤੇ ਉਹਨਾਂ ਸ਼ਬਦਾਂ ਛੁਪੀਆਂ ਪਰਤਾਂ ਨੂੰ ਇੱਕ ਇੱਕ ਕਰਕੇ ਖੋਲ੍ਹਦੇ ਹਾਂ। ਦੇਖੋ, ਜਿੱਦਾਂ ਕਿਸੇ ਵੱਡੀ ਇਮਾਰਤ ਦੇ ਨੀਂਹ ਮਜ਼ਬੂਤ ਹੋਣੀ ਜ਼ਰੂਰੀ ਹੁੰਦੀ ਹੈ, ਉਸੇ ਤਰ੍ਹਾਂ ਇਸ ਪੋਰਟਰੇਟ ਦੀ ਨੀਂਹ ਹੈ ਮਨੁੱਖਤਾ ਦੀ ਸੇਵਾ ਤੇ ਰੱਖਿਆ। ਸਭ ਤੋਂ ਪਹਿਲੀ ਤੇ ਸਭ ਤੋਂ ਜ਼ਰੂਰੀ ਗੱਲ। ਆਓ ਦੇਖੀਏ ਕਿਵੇਂ। ਹਾਂਜੀ, ਇਹ ਨੇ ਉਹ ਸ਼ਬਦ, Naasiro Mansoor ਗੁਰੂ ਗੋਬਿੰਦ ਸਿੰਘ। ਇਹ ਸਿਰਫ ਸ਼ਬਦ ਨਹੀਂ, ਸਗੋਂ ਇੱਕ ਤਰ੍ਹਾਂ ਦਾ ਵਾਅਦਾ ਹੈ, ਇੱਕ ਐਲਾਨ ਹੈ ਜੋ ਉਸ ਵੇਲੇ ਦੇ ਹਰ ਦੱਬੇ ਕੁਚਲੇ ਤੇ ਬੇਸਹਾਰਾ ਇਨਸਾਨ ਲਈ ਕੀਤਾ ਗਿਆ ਸੀ।
ਇਸ ਦਾ ਮਤਲਬ ਬਣਦਾ ਹੈ ਗਰੀਬਾਂ ਅਤੇ ਨਿਮਾਣਿਆਂ ਦੇ ਰਖਵਾਲੇ। ਇਹ ਸਿਰਫ ਕੋਈ ਅਹੁਦਾ ਨਹੀਂ ਸੀ, ਬਲਕਿ ਇੱਕ ਜ਼ਿੰਮੇਵਾਰੀ ਸੀ, ਇੱਕ ਐਸੀ ਜ਼ਿੰਮੇਵਾਰੀ ਜਿਸ ਨੂੰ ਗੁਰੂ ਸਾਹਿਬ ਨੇ ਆਪਣੇ ਮੋਢਿਆਂ ਤੇ ਚੁੱਕਿਆ, ਤੇ ਇਹੀ ਗੁਣ ਉਹਨਾਂ ਦੀ ਸ਼ਖਸੀਅਤ ਦਾ ਉਹ ਮਜ਼ਬੂਤ ਥੰਮ੍ਹ ਬਣਿਆ ਜਿਸ ਤੇ ਉਹਨਾਂ ਦੀ ਪੂਰੀ ਵਿਰਾਸਤ ਖੜ੍ਹੀ ਹੈ।
ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਸਿਰਫ ਇੱਕ ਦੁਨਿਆਵੀ ਭੂਮਿਕਾ ਨਹੀਂ ਸੀ। ਇਸ ਕੰਮ ਨੂੰ, ਇਸ ਰੱਖਿਆ ਨੂੰ ਇੱਕ ਉੱਪਰਲੀ ਤਾਕਤ ਦੀ ਮਨਜ਼ੂਰੀ ਵੀ ਹਾਸਲ ਸੀ। ਇਹੀ ਗੱਲ ਇਸ ਨੂੰ ਇੱਕ ਆਮ ਕੰਮ ਤੋਂ ਉੱਪਰ ਚੁੱਕ ਕੇ ਇੱਕ ਰੱਬੀ ਮਿਸ਼ਨ ਬਣਾ ਦਿੰਦੀ ਹੈ।
ਤੇ ਇਹ ਗੱਲ ਅਗਲੀ ਲਾਈਨ ਸਾਫ਼ ਕਰਦੀ ਏ, E'eezadha Manazoor Guru Gobind Singh. ਇਹ ਲਾਈਨ ਦੱਸਦੀ ਹੈ ਕਿ ਗੁਰੂ ਸਾਹਿਬ ਦੀ ਤਾਕਤ ਸਿਰਫ ਉਹਨਾਂ ਦੀ ਆਪਣੀ ਨਹੀਂ ਸੀ, ਬਲਕਿ ਉਹਨਾਂ ਦੇ ਨਾਲ ਇੱਕ ਵੱਡੀ ਸ਼ਕਤੀ ਦਾ ਹੱਥ ਸੀ, ਜਿਸ ਨਾਲ ਉਹਨਾਂ ਦੇ ਹਰ ਕੰਮ ਨੂੰ ਇੱਕ ਅਧਿਆਤਮਿਕ ਮਾਨਤਾ ਮਿਲਦੀ ਸੀ। ਇਸ ਦਾ ਮਤਲਬ ਹੈ ਕਿ ਉਹ Akaalpurakh ਦੀ ਸੁਰੱਖਿਆ ਵਿੱਚ ਸਨ ਅਤੇ Waaheguroo ਦੀ ਦਰਗਾਹ ਵਿੱਚ ਪ੍ਰਵਾਨ ਸਨ। ਹੁਣ ਇਹ ਸਿਰਫ ਇੱਕ ਦਾਅਵਾ ਨਹੀਂ ਰਹਿ ਗਿਆ, ਇਹ ਇੱਕ ਤਰ੍ਹਾਂ ਦਾ ਸਬੂਤ ਬਣ ਗਿਆ। ਸਬੂਤ ਇਸ ਗੱਲ ਦਾ ਕਿ ਉਹਨਾਂ ਦਾ ਮਿਸ਼ਨ, ਉਹਨਾਂ ਦਾ ਮਕਸਦ ਰੱਬੀ ਪੱਧਰ ਤੇ ਮਨਜ਼ੂਰ ਕੀਤਾ ਗਿਆ ਸੀ। ਇਸ ਨੂੰ ਥੋੜ੍ਹਾ ਹੋਰ ਸਮਝਦੇ ਹਾਂ। ਇੱਥੇ ਦੋ ਸ਼ਬਦ ਵਰਤੇ ਗਏ ਨੇ, Akaalpurakh ਅਤੇ Waaheguroo. Akaalpurakh ਉਹ ਸਰੋਤ ਹੈ ਜਿੱਥੋਂ ਸੁਰੱਖਿਆ ਮਿਲ ਰਹੀ ਹੈ ਅਤੇ Waaheguroo ਦੀ ਦਰਗਾਹ ਉਹ ਥਾਂ ਹੈ ਜਿੱਥੇ ਉਸ ਕੰਮ ਨੂੰ, ਉਸ ਮਿਸ਼ਨ ਨੂੰ ਫਾਈਨਲ ਮੋਹਰ ਲੱਗ ਰਹੀ ਹੈ, ਪ੍ਰਵਾਨਗੀ ਮਿਲ ਰਹੀ ਹੈ। ਚਲੋ ਹੁਣ ਆਪਾਂ ਇਹ ਤਸਵੀਰ ਦੇ ਹੋਰ ਡੂੰਘੇ ਹਿੱਸੇ ਵੱਲ ਵਧਦੇ ਹਾਂ, ਉਸ ਪਹਿਲੂ ਵੱਲ ਜੋ ਉਹਨਾਂ ਦੀ ਸ਼ਖਸੀਅਤ ਦਾ ਅਸਲ ਕੇਂਦਰ ਹੈ, ਉਹਨਾਂ ਦਾ ਅਧਿਆਤਮਕ ਤੱਤ, ਜਿੱਥੇ ਦੁਨਿਆਵੀ ਭੂਮਿਕਾਵਾਂ ਤੋਂ ਪਰੇ ਉਹਨਾਂ ਦੇ ਅਸਲੀ ਸਰੂਪ ਦੀ ਗੱਲ ਹੁੰਦੀ ਹੈ।
ਹੁਣ ਇਹਨਾਂ ਸ਼ਬਦਾਂ ਤੇ ਗੌਰ ਕਰੋ, Ha'k Raa Ganzoor Guru Gobind Singh. ਇਹ ਸ਼ਬਦ ਕਿਸੇ ਖਜ਼ਾਨੇ ਦੀ ਚਾਬੀ ਵਰਗੇ ਨੇ, ਪਰ ਇਹ ਖਜ਼ਾਨਾ ਸੋਨੇ ਚਾਂਦੀ ਦਾ ਨਹੀਂ, ਇਹ ਸੱਚ ਤੇ ਗਿਆਨ ਦਾ ਖਜ਼ਾਨਾ ਹੈ। ਆਓ ਇਸ ਖਜ਼ਾਨੇ ਦੇ ਦਰਵਾਜ਼ੇ ਨੂੰ ਖੋਲ੍ਹ ਕੇ ਦੇਖੀਏ।
Ganzoor, ਇਸ ਸ਼ਬਦ ਦਾ ਮਤਲਬ ਹੈ ਇੱਕ ਖਜ਼ਾਨਾ, ਇੱਕ ਭੰਡਾਰ, ਜਿੱਥੇ ਕੋਈ ਚੀਜ਼ ਬਹੁਤ ਜ਼ਿਆਦਾ ਮਾਤਰਾ 'ਚ ਹੋਵੇ। ਤਾਂ ਇਹ ਸ਼ਬਦ ਸਿਰਫ ਇੱਕ ਭੰਡਾਰ ਨਹੀਂ, ਬਲਕਿ ਇੱਕ ਬੇਅੰਤ ਸਰੋਤ ਨੂੰ ਦਰਸਾ ਰਿਹਾ ਹੈ। ਮਤਲਬ ਗੁਰੂ ਸਾਹਿਬ ਕੋਲ ਸੱਚਾਈ ਦੀ ਕੋਈ ਕਮੀ ਨਹੀਂ, ਉਹ ਸੱਚ ਦੇ ਸਾਗਰ ਨੇ।
ਸੱਚ ਦਾ ਖਜ਼ਾਨਾ ਹੋਣ ਦਾ ਮਤਲਬ ਸਿਰਫ ਇਹ ਨਹੀਂ ਕਿ ਉਹ ਸੱਚ ਬੋਲਦੇ ਸਨ, ਇਸ ਦਾ ਮਤਲਬ ਹੈ ਕਿ ਉਹ ਖੁਦ ਸੱਚ ਦਾ ਸਰੂਪ ਸਨ। ਉਹ ਉਸ ਪਰਮ ਸੱਚ ਦੇ ਰਖਵਾਲੇ ਸਨ ਜਿਸ ਨੂੰ ਸਮਝਣ ਲਈ ਪੂਰੀ ਦੁਨੀਆ ਉਹਨਾਂ ਵੱਲ ਦੇਖਦੀ ਸੀ।
ਅਤੇ ਇੱਕ ਹੋਰ ਕਮਾਲ ਦੀ ਗੱਲ, ਇਹ ਲਾਈਨ ਦੋ ਵਾਰ ਆਉਂਦੀ ਹੈ। ਇਸ ਦਾ ਦੁਹਰਾਓ ਕੋਈ ਐਵੇਂ ਹੀ ਨਹੀਂ ਹੈ। ਇਹ ਇਸ ਗੱਲ ਤੇ ਜ਼ੋਰ ਦੇਣ ਲਈ ਹੈ ਕਿ ਇਹ ਗੁਣ ਉਹਨਾਂ ਦੀ ਸ਼ਖਸੀਅਤ ਦਾ ਸਭ ਤੋਂ ਕੇਂਦਰੀ, ਸਭ ਤੋਂ ਪੱਕਾ ਤੇ ਅਟਲ ਹਿੱਸਾ ਹੈ।
ਤੇ ਫਿਰ ਅੰਤ ਵਿੱਚ ਆਪਾਂ ਉਸ ਪਹਿਲੂ ਤੇ ਪਹੁੰਚਦੇ ਹਾਂ ਜੋ ਗੁਰੂ ਸਾਹਿਬ ਨੂੰ ਰੌਸ਼ਨੀ ਤੇ ਕਿਰਪਾ ਦਾ ਇੱਕ ਬ੍ਰਹਮੰਡੀ ਸਰੋਤ ਬਣਾਉਂਦਾ ਹੈ। ਇਹ ਉਹ ਥਾਂ ਹੈ ਜਿੱਥੇ ਸੱਚ ਦਾ ਖਜ਼ਾਨਾ ਹੁਣ ਪੂਰੀ ਦੁਨੀਆ ਨੂੰ ਰੌਸ਼ਨ ਕਰ ਰਿਹਾ ਹੈ।
ਇਹ ਸ਼ਬਦ ਹੈ ਨੂਰ। ਨੂਰ ਦਾ ਮਤਲਬ ਸਿਰਫ ਰੋਸ਼ਨੀ ਨਹੀਂ, ਬਲਕਿ ਇਹ ਗਿਆਨ ਦਾ, ਬ੍ਰਹਮਤਾ ਦਾ ਅਤੇ ਅਧਿਆਤਮਿਕ ਜਾਗ੍ਰਿਤੀ ਦਾ ਪ੍ਰਤੀਕ ਹੈ। ਇਹ ਉਹ ਪ੍ਰਕਾਸ਼ ਹੈ ਜੋ ਅਗਿਆਨਤਾ ਦੇ ਹਨੇਰੇ ਨੂੰ ਮਿਟਾ ਦਿੰਦਾ ਹੈ। ਇਹ ਆਖਰੀ ਲਾਈਨ ਕਹਿੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਸੰਪੂਰਨ ਤੇਜ਼ ਦੀ ਕਿਰਪਾ ਹਨ। ਵਾਹ! ਮਤਲਬ ਉਹ ਸਿਰਫ ਕਿਰਪਾ ਕਰਦੇ ਨਹੀਂ, ਬਲਕਿ ਉਹ ਖੁਦ ਕਿਰਪਾ ਦਾ ਸਰੂਪ ਨੇ। ਇੱਕ ਐਸੀ ਬ੍ਰਹਮ ਸ਼ਕਤੀ ਜਿਸ ਤੋਂ ਸਾਰਾ ਸੰਸਾਰ ਰੋਸ਼ਨੀ ਤੇ ਬਖਸ਼ਿਸ਼ ਹਾਸਿਲ ਕਰਦਾ ਹੈ। ਤਾਂ ਹੁਣ ਜਦੋਂ ਆਪਾਂ ਇਹ ਸਾਰੇ ਟੁਕੜੇ ਇਕੱਠੇ ਕਰ ਲਏ ਨੇ, ਆਓ ਦੇਖੀਏ ਕਿ ਇਹ ਮਿਲ ਕੇ ਕਿੰਨੀ ਸ਼ਾਨਦਾਰ ਤਸਵੀਰ ਬਣਾਉਂਦੇ ਨੇ। ਇੱਕ ਐਸਾ ਪੋਰਟਰੇਟ ਜਿਸ ਦੀ ਹਰ ਪਰਤ ਇੱਕ ਨਵੀਂ ਡੂੰਘਾਈ ਨੂੰ ਸਾਹਮਣੇ ਲਿਆਉਂਦੀ ਹੈ।
ਤਾਂ ਫਿਰ ਇਹ ਚਾਰ ਪਰਤਾਂ ਸਾਹਮਣੇ ਆਈਆਂ। ਸਭ ਤੋਂ ਪਹਿਲਾਂ ਇੱਕ ਮਨੁੱਖੀ ਰਖਵਾਲਾ, ਫਿਰ ਉਸ ਭੂਮਿਕਾ ਨੂੰ ਮਿਲਦੀ ਹੈ ਇਲਾਹੀ ਮਨਜ਼ੂਰੀ, ਉਸ ਮਨਜ਼ੂਰੀ ਨਾਲ ਉਹ ਸੱਚ ਦਾ ਖਜ਼ਾਨਾ ਬਣ ਜਾਂਦੇ ਨੇ ਅਤੇ ਅੰਤ ਵਿੱਚ ਕਿਰਪਾ ਦਾ ਸਰੋਤ ਬਣ ਕੇ ਸਾਰੀ ਦੁਨੀਆ ਨੂੰ ਰੌਸ਼ਨ ਕਰਦੇ ਨੇ। ਦੇਖੋ, ਸਭ ਕੁਝ ਕਿਵੇਂ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ।
ਇਸ ਸਵਾਲ ਤੇ ਆ ਕੇ ਆਪਾਂ ਰੁਕਦੇ ਹਾਂ, ਜਦੋਂ ਕਿਸੇ ਇੱਕ ਨਾਮ ਵਿੱਚ ਇੰਨੇ ਡੂੰਘੇ ਅਰਥ ਸਮਾ ਜਾਣ ਤਾਂ ਉਸ ਵਿੱਚ ਕਿੰਨੀ ਤਾਕਤ ਆ ਜਾਂਦੀ ਹੋਵੇਗੀ। ਇਸ ਦਾ ਜਵਾਬ ਸ਼ਾਇਦ ਹਰ ਕਿਸੇ ਲਈ ਵੱਖਰਾ ਹੋਵੇ, ਪਰ ਇੱਕ ਗੱਲ ਤਾਂ ਪੱਕੀ ਹੈ, ਉਹ ਨਾਮ ਫਿਰ ਸਿਰਫ ਇੱਕ ਨਾਮ ਨਹੀਂ ਰਹਿੰਦਾ, ਉਹ ਇੱਕ ਵਿਰਾਸਤ, ਇੱਕ ਪ੍ਰੇਰਣਾ ਅਤੇ ਇੱਕ ਹਮੇਸ਼ਾ ਜਗਦੀ ਰਹਿਣ ਵਾਲੀ ਜੋਤ ਬਣ ਜਾਂਦਾ ਹੈ।